ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਚਲੋ ਬੁਲਾਵਾ ਆਇਆ ਫਿਲਮ ਦਾ ਹਾਲ ਹੀ ਦੇ ਵਿੱਚ ਪ੍ਰੀਮੀਅਰ ਹੋਇਆ। ਸੋ Pukhraj Bhalla ਦੇ ਦੋਸਤ ਰਾਬੀ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਅਹ ਕਿਵੇਂ ਹਾਲ?
ਬਹੁਤ ਵਧੀਆ ਮੈਮ।
ਸੋ ਫਿਲਮ ਵੇਖ ਕੇ ਆਏ ਹੋ ਤੁਸੀਂ ਆਪਣੇ ਦੋਸਤ ਪੁਖਰਾਜ ਦੀ ਚਲੋ ਬੁਲਾਵਾ ਆਇਆ ਹੈ, ਸੋ ਕਿਵੇਂ ਦੀ ਲੱਗੀ ਹੈ ਫਿਲਮ ਤੁਹਾਨੂੰ?
ਫਿਲਮ ਬਹੁਤ ਵਧੀਆ ਲੱਗੀ ਜੀ, ਤੇ ਬਾਕੀ ਪੁਖਰਾਜ ਦਾ ਕੰਮ ਤਾਂ ਹਮੇਸ਼ਾ ਤੋਂ ਹੀ, ਮਤਲਬ ਜਦੋਂ ਦੇ ਅਸੀਂ ਪੜ੍ਹਦੇ ਇਕੱਠੇ ਪੜ੍ਹਦੇ ਆ ਰਹੇ ਹਾਂ, ਉਦੋਂ ਤੋਂ ਹੀ ਅਸੀਂ ਦੇਖਦੇ ਆ ਰਹੇ ਹਾਂ, ਤਾਂ ਬਹੁਤ ਸੋਹਣਾ ਕੰਮ ਹੁੰਦਾ ਤੇ ਤੇ ਇਹ ਮੂਵੀ 'ਚ ਵੀ ਬਹੁਤ ਸੋਹਣਾ ਐਕਟ ਕੀਤਾ ਜੀ ਪੁਖਰਾਜ।
ਜਿਵੇਂ ਉਹ ਪਹੁੰਚੇ ਆ, ਉਹਨਾਂ ਨੇ ਟੀ-ਸ਼ਰਟਸ ਵੀ ਅਹ, ਭੱਲਾ ਸਾਹਿਬ ਦੀਆਂ ਪਾਈਆਂ ਹੋਈਆਂ ਤੇ ਉਹਨਾਂ ਦੀ ਜਦੋਂ ਵਾਈਫ ਨਾਲ ਗੱਲ ਕੀਤੀ, ਉਹ ਵੀ ਥੋੜੇ ਜਿਹੇ ਇਮੋਸ਼ਨਲ ਨਜ਼ਰ ਆ ਰਹੇ ਸੀਗੇ। ਸੋ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਚੀਜ਼?
ਆਹ ਦੇਖੋ ਜੀ, ਅਹ ਮਤਲਬ ਅੰਕਲ ਦੇ ਜਾਣ ਤੋਂ ਬਾਅਦ ਇੱਕ ਪਹਿਲੀ ਫਿਲਮ ਆ ਹਨਾ ਪੁਖਰਾਜ ਦੀ। ਅੱਗੇ ਜਦੋਂ ਵੀ ਪੁਖਰਾਜ ਦੀ ਫਿਲਮ ਹੁੰਦੀ ਸੀ, ਅੰਕਲ ਅੱਗੇ ਹੁੰਦੇ ਸੀ ਹਮੇਸ਼ਾ ਹਨਾ, ਤੇ ਪ੍ਰੀਮੀਅਰ ਤੇ ਵੀ, ਪ੍ਰੋਮੋਸ਼ਨਸ ਤੇ ਵੀ। ਸੋ ਉਹਨਾਂ ਨੂੰ ਓਬਵੀਅਸਲੀ ਮਿਸ ਕਰ ਰਹੇ ਹਾਂ ਜੀ, ਤੇ ਤਾਂ ਕਰਕੇ ਪਰ ਫਿਰ ਵੀ ਚਲੋ ਉਹਨਾਂ ਦੀ ਜਿਹੜੀ ਇੱਕ ਲੈਗੇਸੀ ਆ, ਉਹਨੂੰ ਕੈਰੀ ਕਰਾ ਮੈਨੂੰ ਲੱਗਦਾ ਪੁਖਰਾਜ ਕਰ ਰਹੇ ਆ, ਤੇ ਇਸ ਫਿਲਮ 'ਚ ਵੀ ਬਹੁਤ ਸੋਹਣਾ ਕੰਮ ਕੀਤਾ ਹੈ Pukhraj.
Thank you so much.
Thank you.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਚਲੋ ਬੁਲਾਵਾ ਆਇਆ ਫਿਲਮ ਦਾ ਹਾਲ ਹੀ ਦੇ ਵਿੱਚ ਪ੍ਰੀਮੀਅਰ ਹੋਇਆ। ਸੋ Pukhraj Bhalla ਦੇ ਦੋਸਤ ਰਾਬੀ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਅਹ ਕਿਵੇਂ ਹਾਲ?
ਬਹੁਤ ਵਧੀਆ ਮੈਮ।
ਸੋ ਫਿਲਮ ਵੇਖ ਕੇ ਆਏ ਹੋ ਤੁਸੀਂ ਆਪਣੇ ਦੋਸਤ ਪੁਖਰਾਜ ਦੀ ਚਲੋ ਬੁਲਾਵਾ ਆਇਆ ਹੈ, ਸੋ ਕਿਵੇਂ ਦੀ ਲੱਗੀ ਹੈ ਫਿਲਮ ਤੁਹਾਨੂੰ?
ਫਿਲਮ ਬਹੁਤ ਵਧੀਆ ਲੱਗੀ ਜੀ, ਤੇ ਬਾਕੀ ਪੁਖਰਾਜ ਦਾ ਕੰਮ ਤਾਂ ਹਮੇਸ਼ਾ ਤੋਂ ਹੀ, ਮਤਲਬ ਜਦੋਂ ਦੇ ਅਸੀਂ ਪੜ੍ਹਦੇ ਇਕੱਠੇ ਪੜ੍ਹਦੇ ਆ ਰਹੇ ਹਾਂ, ਉਦੋਂ ਤੋਂ ਹੀ ਅਸੀਂ ਦੇਖਦੇ ਆ ਰਹੇ ਹਾਂ, ਤਾਂ ਬਹੁਤ ਸੋਹਣਾ ਕੰਮ ਹੁੰਦਾ ਤੇ ਤੇ ਇਹ ਮੂਵੀ 'ਚ ਵੀ ਬਹੁਤ ਸੋਹਣਾ ਐਕਟ ਕੀਤਾ ਜੀ ਪੁਖਰਾਜ।
ਜਿਵੇਂ ਉਹ ਪਹੁੰਚੇ ਆ, ਉਹਨਾਂ ਨੇ ਟੀ-ਸ਼ਰਟਸ ਵੀ ਅਹ, ਭੱਲਾ ਸਾਹਿਬ ਦੀਆਂ ਪਾਈਆਂ ਹੋਈਆਂ ਤੇ ਉਹਨਾਂ ਦੀ ਜਦੋਂ ਵਾਈਫ ਨਾਲ ਗੱਲ ਕੀਤੀ, ਉਹ ਵੀ ਥੋੜੇ ਜਿਹੇ ਇਮੋਸ਼ਨਲ ਨਜ਼ਰ ਆ ਰਹੇ ਸੀਗੇ। ਸੋ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਚੀਜ਼?
ਆਹ ਦੇਖੋ ਜੀ, ਅਹ ਮਤਲਬ ਅੰਕਲ ਦੇ ਜਾਣ ਤੋਂ ਬਾਅਦ ਇੱਕ ਪਹਿਲੀ ਫਿਲਮ ਆ ਹਨਾ ਪੁਖਰਾਜ ਦੀ। ਅੱਗੇ ਜਦੋਂ ਵੀ ਪੁਖਰਾਜ ਦੀ ਫਿਲਮ ਹੁੰਦੀ ਸੀ, ਅੰਕਲ ਅੱਗੇ ਹੁੰਦੇ ਸੀ ਹਮੇਸ਼ਾ ਹਨਾ, ਤੇ ਪ੍ਰੀਮੀਅਰ ਤੇ ਵੀ, ਪ੍ਰੋਮੋਸ਼ਨਸ ਤੇ ਵੀ। ਸੋ ਉਹਨਾਂ ਨੂੰ ਓਬਵੀਅਸਲੀ ਮਿਸ ਕਰ ਰਹੇ ਹਾਂ ਜੀ, ਤੇ ਤਾਂ ਕਰਕੇ ਪਰ ਫਿਰ ਵੀ ਚਲੋ ਉਹਨਾਂ ਦੀ ਜਿਹੜੀ ਇੱਕ ਲੈਗੇਸੀ ਆ, ਉਹਨੂੰ ਕੈਰੀ ਕਰਾ ਮੈਨੂੰ ਲੱਗਦਾ ਪੁਖਰਾਜ ਕਰ ਰਹੇ ਆ, ਤੇ ਇਸ ਫਿਲਮ 'ਚ ਵੀ ਬਹੁਤ ਸੋਹਣਾ ਕੰਮ ਕੀਤਾ ਹੈ Pukhraj.
Thank you so much.
Thank you.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਚਲੋ ਬੁਲਾਵਾ ਆਇਆ ਫਿਲਮ ਦਾ ਹਾਲ ਹੀ ਦੇ ਵਿੱਚ ਪ੍ਰੀਮੀਅਰ ਹੋਇਆ। ਸੋ Pukhraj Bhalla ਦੇ ਦੋਸਤ ਰਾਬੀ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਅਹ ਕਿਵੇਂ ਹਾਲ?
ਬਹੁਤ ਵਧੀਆ ਮੈਮ।
ਸੋ ਫਿਲਮ ਵੇਖ ਕੇ ਆਏ ਹੋ ਤੁਸੀਂ ਆਪਣੇ ਦੋਸਤ ਪੁਖਰਾਜ ਦੀ ਚਲੋ ਬੁਲਾਵਾ ਆਇਆ ਹੈ, ਸੋ ਕਿਵੇਂ ਦੀ ਲੱਗੀ ਹੈ ਫਿਲਮ ਤੁਹਾਨੂੰ?
ਫਿਲਮ ਬਹੁਤ ਵਧੀਆ ਲੱਗੀ ਜੀ, ਤੇ ਬਾਕੀ ਪੁਖਰਾਜ ਦਾ ਕੰਮ ਤਾਂ ਹਮੇਸ਼ਾ ਤੋਂ ਹੀ, ਮਤਲਬ ਜਦੋਂ ਦੇ ਅਸੀਂ ਪੜ੍ਹਦੇ ਇਕੱਠੇ ਪੜ੍ਹਦੇ ਆ ਰਹੇ ਹਾਂ, ਉਦੋਂ ਤੋਂ ਹੀ ਅਸੀਂ ਦੇਖਦੇ ਆ ਰਹੇ ਹਾਂ, ਤਾਂ ਬਹੁਤ ਸੋਹਣਾ ਕੰਮ ਹੁੰਦਾ ਤੇ ਤੇ ਇਹ ਮੂਵੀ 'ਚ ਵੀ ਬਹੁਤ ਸੋਹਣਾ ਐਕਟ ਕੀਤਾ ਜੀ ਪੁਖਰਾਜ।
ਜਿਵੇਂ ਉਹ ਪਹੁੰਚੇ ਆ, ਉਹਨਾਂ ਨੇ ਟੀ-ਸ਼ਰਟਸ ਵੀ ਅਹ, ਭੱਲਾ ਸਾਹਿਬ ਦੀਆਂ ਪਾਈਆਂ ਹੋਈਆਂ ਤੇ ਉਹਨਾਂ ਦੀ ਜਦੋਂ ਵਾਈਫ ਨਾਲ ਗੱਲ ਕੀਤੀ, ਉਹ ਵੀ ਥੋੜੇ ਜਿਹੇ ਇਮੋਸ਼ਨਲ ਨਜ਼ਰ ਆ ਰਹੇ ਸੀਗੇ। ਸੋ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਚੀਜ਼?
ਆਹ ਦੇਖੋ ਜੀ, ਅਹ ਮਤਲਬ ਅੰਕਲ ਦੇ ਜਾਣ ਤੋਂ ਬਾਅਦ ਇੱਕ ਪਹਿਲੀ ਫਿਲਮ ਆ ਹਨਾ ਪੁਖਰਾਜ ਦੀ। ਅੱਗੇ ਜਦੋਂ ਵੀ ਪੁਖਰਾਜ ਦੀ ਫਿਲਮ ਹੁੰਦੀ ਸੀ, ਅੰਕਲ ਅੱਗੇ ਹੁੰਦੇ ਸੀ ਹਮੇਸ਼ਾ ਹਨਾ, ਤੇ ਪ੍ਰੀਮੀਅਰ ਤੇ ਵੀ, ਪ੍ਰੋਮੋਸ਼ਨਸ ਤੇ ਵੀ। ਸੋ ਉਹਨਾਂ ਨੂੰ ਓਬਵੀਅਸਲੀ ਮਿਸ ਕਰ ਰਹੇ ਹਾਂ ਜੀ, ਤੇ ਤਾਂ ਕਰਕੇ ਪਰ ਫਿਰ ਵੀ ਚਲੋ ਉਹਨਾਂ ਦੀ ਜਿਹੜੀ ਇੱਕ ਲੈਗੇਸੀ ਆ, ਉਹਨੂੰ ਕੈਰੀ ਕਰਾ ਮੈਨੂੰ ਲੱਗਦਾ ਪੁਖਰਾਜ ਕਰ ਰਹੇ ਆ, ਤੇ ਇਸ ਫਿਲਮ 'ਚ ਵੀ ਬਹੁਤ ਸੋਹਣਾ ਕੰਮ ਕੀਤਾ ਹੈ Pukhraj.
Thank you so much.
Thank you.